ਹਾਂ ਜੀ ਦੋਸਤੋ, ਅੱਜ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਸਾਡੇ ਦਿਲ ਦੇ ਅਰਮਾਨ ਉਹਨਾਂ ਭਰਾਵਾਂ ਤੱਕ ਪਹੁੰਚਣ ਜੋ ਮਿਹਨਤਾਂ ਕਰਦੇ ਨੇ। ਕਈ ਭਰਾ ਇੱਥੇ ਆਪਣਾ ਘਰ-ਬਾਰ ਛੱਡ ਕੇ ਵਿਦੇਸ਼ਾਂ ਵਿੱਚ ਬੈਠੇ ਨੇ, ਆਪਣੇ ਪਰਿਵਾਰਾਂ ਨੂੰ ਛੱਡ ਕੇ ਕਮਾਈਆਂ ਕਰ ਕਰਕੇ ਪੰਜਾਬ ਦੇ ਵਿੱਚ ਪੈਸਾ ਭੇਜ ਰਹੇ ਨੇ। ਕਈ ਭਰਾ ਰਾਤ ਦਿਨ ਮਿਹਨਤਾਂ ਕਰਕੇ ਅਫਸਰ ਬਣੇ, ਅਫਸਰ ਬਣ ਕੇ ਸਾਡੇ ਕਾਰੋਬਾਰਾਂ ਨੂੰ ਅੱਗੇ ਵਧਾ ਰਹੇ ਨੇ। ਜਿਹੜੇ ਭਰਾ ਇੱਥੇ ਵੀ ਮਿਹਨਤਾਂ ਕਰਦੇ ਨੇ, ਰਾਤਾਂ ਨੂੰ ਸੱਪਾਂ ਦੀਆਂ ਸਿਰੀਆਂ ਮੱਧਦੇ ਨੇ, ਉਹਨਾਂ ਲਈ ਵੀ ਸਾਡਾ ਦਿਲ ਤੋਂ ਸਲੂਟ ਆ। ਦਿਨ ਰਾਤ ਮਿਹਨਤਾਂ ਕਰਕੇ ਜ਼ਮੀਨਾਂ ਵਾਹ ਵਾਹ ਕੇ ਆਮਦਨਾਂ ਕਰਦੇ ਨੇ, ਤਾਂ ਸਾਡੇ ਇਹ ਰੁਜ਼ਗਾਰ ਚੱਲਦੇ ਨੇ। ਸਾਡਾ ਕੰਮ ਆ ਰਾਜ ਮਿਸਤਰੀ ਦਾ। ਅਸੀਂ ਪਹਿਲਾਂ ਵੱਧ ਤੋਂ ਵੱਧ 15-20 ਦਿਨ, ਮਹੀਨਾ, ਡੇਢ ਮਹੀਨੇ ਤੱਕ ਕੰਮ ਕਰਦੇ ਸੀ ਇੱਕ ਘਰ ਦੇ ਵਿੱਚ। ਹੁਣ ਅਸੀਂ ਇੱਕ ਘਰ ਦੇ ਵਿੱਚ 6-6 ਮਹੀਨੇ ਕੰਮ ਕਰਦੇ ਹਾਂ। ਇਹ ਤੁਹਾਡੀਆਂ ਮਿਹਨਤਾਂ ਨੇ, ਤੁਹਾਡੇ ਦਿਲ ਸਲੂਟ ਆ ਤੁਹਾਨੂੰ, ਜਿਹੜਾ ਤੁਸੀਂ ਇੰਨੀਆਂ ਮਿਹਨਤਾਂ ਕਰ ਕਰਕੇ ਸਾਡੇ ਵੀ ਚੁੱਲ੍ਹਿਆਂ ਨੂੰ ਅੱਗ ਦੇ ਰਹੇ ਹੋ। ਸਾਨੂੰ ਵੀ ਰੁਜ਼ਗਾਰ ਮਿਲ ਰਿਹਾ, ਸਾਡੇ ਵੀ ਚੁੱਲ੍ਹਿਆਂ ਦੇ ਵਿੱਚ ਸੱਤ ਤੋਂ ਸਾਡੇ ਨਾਲ ਜਿਹੜੇ ਵਰਕਰ ਕਰਦੇ ਨੇ, ਉਹਨਾਂ ਦੀਆਂ ਦੁਆਵਾਂ ਵੀ ਤੁਸੀਂ ਪੂਰੀਆਂ ਲੈ ਰਹੇ ਹੋ, ਕਿਉਂਕਿ ਉਹਨਾਂ ਦੇ ਚੁੱਲ੍ਹੇ ਵੀ ਤੁਹਾਡੀ ਬਦੌਲਤ, ਤੁਸੀਂ ਮਿਹਨਤਾਂ ਕਰਦੇ ਹੋ, ਪੈਸਾ ਪੰਜਾਬ 'ਚ ਭੇਜ ਰਹੇ ਹੋ ਤੇ ਪੰਜਾਬ ਦਾ ਕਾਰੋਬਾਰ ਵਧ ਰਿਹਾ ਹੈਗਾ ਦਿਨੋਂ ਦਿਨ। ਅੱਜ ਇੱਕ ਮਿਸਤਰੀ ਦੇ ਲਵੇ, ਚਾਹੇ ਕੋਈ ਮੰਨੇ ਨਾ ਮੰਨੇ, ਸਾਲ ਡੇਢ ਡੇਢ ਸਾਲ ਦਾ ਕੰਮ ਮਿਸਤਰੀਆਂ ਲਵੇ ਐਡਵਾਂਸ ਪਿਆ, ਕਿਉਂ ਇਹ ਸਿਰਫ ਤੁਹਾਡੀ ਬਦੌਲਤ ਆ। ਤੁਸੀਂ ਮਿਹਨਤਾਂ ਕਰੀਆਂ, ਤੁਸੀਂ ਉਰੇ ਤੱਕ ਪਹੁੰਚਾਇਆ। ਅੱਜ ਹਰ ਇੱਕ ਮਿਸਤਰੀ ਤੁਸੀਂ ਦੇਖ ਸਕਦੇ ਹੋ, ਮੈਂ ਇੱਕ ਰਾਜ ਮਿਸਤਰੀ ਹਾਂ, ਤਕਰੀਬਨ ਮੇਰੇ ਲਵੇ ਸਾਰਾ ਸਮਾਨ, ਲੂਡਰ, ਭਰਤ ਭੁਰਤ ਪਾਉਣ ਨੂੰ ਟਰਾਲੀਆਂ, ਸਭ ਕੁਝ ਬਣਾਇਆ। ਇਹ ਸਿਰਫ ਤੁਹਾਡੀ ਬਦੌਲਤ ਆ, ਤੁਸੀਂ ਮਿਹਨਤਾਂ ਕਰੀਆਂ ਤਾਂ ਸਾਡੇ ਲਵੇ ਕੰਮ ਮਿਲਦਾ ਸਾਨੂੰ, ਤਾਂ ਅਸੀਂ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ ਆਪਣੇ ਕਾਰੋਬਾਰ ਨੂੰ ਅੱਗੇ ਵਧਾ ਰਹੇ ਹਾਂਗੇ। ਸਾਡੀ ਵੀਡੀਓ ਨੂੰ ਧੰਨਵਾਦ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਅੱਗੇ ਜ਼ਰੂਰ ਵਧਾਇਓ, ਸ਼ੇਅਰ ਕਰਿਓ ਤਾਂ ਜੋ ਸਾਰੇ ਭਰਾਵਾਂ ਨੂੰ ਦਿਲੋਂ ਸਲੂਟ ਜਾਵੇ। ਧੰਨਵਾਦ।